ਪਿਛਲੇ ਸਾਲ ਦਾਮਾਦ ਦੇ ਨਾਲ ਭੱਜਣ ਵਾਲੀ ਸੱਸ ਹੁਣ ਆਪਣੇ ਹੀ ਜੀਜੇ ਦੇ ਨਾਲ ਹੋਈ ਫਰਾਰ। ਨਾਲ ਲੈ ਗਈ ਦੋ ਲੱਖ ਰੁਪਏ ਦੀ ਨਕਦੀ ਤੇ ਗਹਿਣੇ। ਇਲਾਕੇ ਭਰ ਦੇ ਵਿੱਚ ਛਿੜੀ ਚਰਚਾ। ਦੱਸ ਦਈਏ ਕਿ ਅਪ੍ਰੈਲ ਸਾਲ ਦੋ ਹਜ਼ਾਰ ਪੱਚੀ ਦੀ ਸੱਸ ਅਤੇ ਜਵਾਈ ਦੀ ਪ੍ਰੇਮ ਕਹਾਣੀ ਤਾਂ ਤੁਹਾਨੂੰ ਯਾਦ ਹੀ ਹੋਵੇਗੀ। ਅਲੀਗੜ੍ਹ ਵਿੱਚ ਆਪਣੀ ਧੀ ਦੇ ਵਿਆਹ ਤੋਂ ਸਿਰਫ ਬਾਰਾਂ ਦਿਨ ਪਹਿਲਾਂ ਅਨੀਤਾ ਆਪਣੇ ਹੋਣ ਵਾਲੇ ਜਵਾਈ ਰਾਹੁਲ ਦੇ ਨਾਲ ਭੱਜ ਗਈ ਸੀ, ਜਿਸ ਤੋਂ ਬਾਅਦ ਚਰਚਾਵਾਂ ਜੋਰਾਂ ਸ਼ੋਰਾਂ ਤੇ ਛਿੜ ਗਈਆਂ ਸਨ। ਜੀ ਹਾਂ, ਉਸ ਪ੍ਰੇਮ ਕਹਾਣੀ ਨੇ ਹੁਣ ਇੱਕ ਨਵਾਂ ਮੋੜ ਲੈ ਲਿਆ ਹੈ, ਕਿਉਂਕਿ ਸੱਸ ਸਪਨਾ ਨੇ ਹੁਣ ਆਪਣੇ ਜਵਾਈ ਰਾਹੁਲ ਦੇ ਨਾਲ ਧੋਖਾ ਕਰ ਦਿੱਤਾ ਹੈ ਤੇ ਹੁਣ ਉਸ ਨੂੰ ਨਵਾਂ ਪਿਆਰ ਮਿਲ ਚੁੱਕਿਆ ਹੈ ਤੇ ਹੁਣ ਉਸ ਦਾ ਨਵਾਂ ਪਿਆਰ ਹੈ ਉਸੇ ਦਾ ਹੀ ਜੀਜਾ, ਜਿਸ ਦੇ ਨਾਲ ਉਹ ਭੱਜ ਗਈ ਹੈ ਤੇ ਉਹ ਆਪਣੇ ਨਾਲ ਦੋ ਲੱਖ ਰੁਪਏ ਦੀ ਨਕਦੀ ਤੇ ਗਹਿਣੇ ਵੀ ਲੈ ਗਈ ਹੈ। ਅਲੀਗੜ੍ਹ ਜ਼ਿਲ੍ਹੇ ਦੇ ਜਿਹੜੇ ਦਾਦੋ ਪਿੰਡ ਦੇ ਸਟੇਸ਼ਨ ਇੰਚਾਰਜ ਸਰਿਤਾ ਨੇ ਦੱਸਿਆ ਹੈ ਕਿ ਮਛਰੀਆ ਨਗਲਾ ਪਿੰਡ ਦੇ ਰਹਿਣ ਵਾਲੇ ਰਾਹੁਲ ਕੁਮਾਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਵਿੱਚ ਉਸਨੇ ਆਖਿਆ ਹੈ ਕਿ ਉਸ ਦੀ ਪਤਨੀ ਸਪਨਾ ਆਪਣੇ ਜੀਜੇ ਦੇ ਨਾਲ ਫਰਾਰ ਹੋ ਚੁੱਕੀ ਹੈ। ਜੀਜੇ ਦੇ ਨਾਲ ਉਸਦੇ ਪ੍ਰੇਮ ਸਬੰਧ ਚੱਲਦੇ ਪਏ ਸੀ, ਜਿਸ ਕਾਰਨ ਉਹ ਜੀਜੇ ਦੇ ਨਾਲ ਹੀ ਭੱਜ ਗਈ ਤੇ ਆਪਣੇ ਨਾਲ ਗਹਿਣੇ ਅਤੇ ਨਕਦੀ ਵੀ ਲੈ ਗਈ। ਰਾਹੁਲ ਬਿਹਾਰ ਦੇ ਇੱਕ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ ਤੇ ਜਿੱਥੇ ਉਹ ਇੱਕ ਸਟਾਲ ਚਲਾਉਂਦਾ ਹੈ ਤੇ ਉਸ ਦੀ ਪਤਨੀ ਸੱਸ ਉਸ ਦੇ ਨਾਲ ਉੱਥੇ ਰਹਿੰਦੀ ਸੀ। ਹਾਲਾਂਕਿ ਇਹ ਘਟਨਾ ਬਿਹਾਰ ਦੀ ਹੈ ਤੇ ਅਲੀਗੜ੍ਹ ਦੀ ਨਹੀਂ ਹੈ, ਇਸ ਲਈ ਬਿਹਾਰ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਕਰੇਗੀ। ਤੇ ਸਟੇਸ਼ਨ ਇੰਚਾਰਜ ਨੇ ਦੱਸਿਆ ਹੈ ਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਉਹ ਸਪਨਾ ਜੋ ਆਪਣੇ ਜਵਾਈ ਦੇ ਨਾਲ ਪਹਿਲਾਂ ਭੱਜ ਗਈ ਸੀ ਆਪਣੇ ਕੁੜੀ ਦੇ ਵਿਆਹ ਤੋਂ ਪਹਿਲਾਂ, ਤੇ ਰਾਹੁਲ ਸ਼ਿਕਾਇਤ ਕਰਤਾ ਉਸ ਦੀ ਸੱਸ ਅਤੇ ਜਵਾਈ ਸਨ ਜੋ ਅਪ੍ਰੈਲ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਭੱਜ ਗਏ ਸਨ ਤੇ ਰਾਹੁਲ ਦਾ ਵਿਆਹ ਜਿਹੜਾ ਪੁਲਿਸ ਸਟੇਸ਼ਨ ਦੇ ਅਧਿਕਾਰਤ ਖੇਤਰ ਵਿੱਚ ਆਉਣ ਵਾਲੇ ਮਨਮੋਹਨਪੁਰ ਪਿੰਡ ਵਿੱਚ ਹੋਇਆ ਸੀ। ਹਾਲਾਂਕਿ ਮੰਗਣੀ ਤੋਂ ਬਾਅਦ ਰਾਹੁਲ ਨੇ ਆਪਣੀ ਹੋਣ ਵਾਲੀ ਸੱਸ ਸਪਨਾ ਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਦੋਵੇਂ ਚੰਗੇ ਦੋਸਤ ਬਣ ਗਏ, ਦੋਸਤੀ ਤੋਂ ਪਿਆਰ ਹੋ ਗਿਆ ਤੇ ਪਿਆਰ ਤੋਂ ਬਾਅਦ ਦੋਵਾਂ ਨੇ ਭੱਜਣ ਦਾ ਫੈਸਲਾ ਕੀਤਾ ਤੇ ਦੋਵੇਂ ਭੱਜ ਗਏ। ਸਟੇਸ਼ਨ ਇੰਚਾਰਜ ਨੇ ਦੱਸਿਆ ਕਿ ਸਪਨਾ ਦੇ ਪਹਿਲੇ ਪਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਤੇ ਕੇਸ ਵੀ ਦਰਜ ਕਰਵਾਇਆ ਸੀ। ਕਈ ਸੂਬਿਆਂ ਦੇ ਵਿੱਚ ਛਾਪੇਮਾਰੀ ਤੋਂ ਬਾਅਦ ਸਪਨਾ ਤੇ ਰਾਹੁਲ ਨੇ ਪੁਲਿਸ ਸਟੇਸ਼ਨ ਵਿੱਚ ਆਤਮ ਸਮਰਪਣ ਕਰ ਦਿੱਤਾ ਸੀ।
ਤੇ ਉਹਨਾਂ ਨੇ ਉੱਥੇ ਵਿਆਹ ਵੀ ਕੀਤਾ ਸੀ ਤੇ ਦੋਵਾਂ ਨੇ ਸਹਿਮਤੀ ਪ੍ਰਗਟਾਈ ਸੀ ਕਿ ਅਸੀਂ ਵਿਆਹ ਕਰਨਾ ਚਾਹੁੰਦੇ ਹਾਂ। ਇਸ ਤੋਂ ਬਾਅਦ ਸਪਨਾ ਅਤੇ ਰਾਹੁਲ ਨੂੰ ਉਹਨਾਂ ਦੇ ਪਰਿਵਾਰ ਨੇ ਵੱਖ ਕਰ ਦਿੱਤਾ ਤੇ ਉਹ ਬਿਹਾਰ ਦੇ ਇੱਕ ਪਿੰਡ ਦੇ ਵਿੱਚ ਰਹਿ ਰਹੇ ਸਨ। ਤੇ ਹੁਣ ਖਬਰਾਂ ਸਾਹਮਣੇ ਆਈਆਂ ਨੇ ਕਿ ਸਪਨਾ ਆਪਣੇ ਦੂਜੇ ਪਤੀ ਰਾਹੁਲ ਨੂੰ ਛੱਡ ਕੇ ਤੀਜੇ ਪਤੀ ਦੇ ਨਾਲ ਭੱਜ ਗਈ ਹੈ, ਯਾਨੀ ਕਿ ਆਪਣੇ ਜੀਜੇ ਦੇ ਨਾਲ ਭੱਜ ਗਈ ਹੈ ਤੇ ਹੁਣ ਜਲਦੀ ਹੀ ਦੋਵੇਂ ਵਿਆਹ ਕਰਵਾ ਲੈਣਗੇ।